ਸੋ ਤਸਵੀਰਾਂ ਦੇਖ ਸਕਦੇ ਹੈਗੇ ਹੋ, ਪਟਿਆਲਾ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਰਜਿੰਦਰਾ ਹਸਪਤਾਲ ਦੇ ਚਾਰ ਮੋਡਿਊਲਰ ਆਪਰੇਸ਼ਨ ਥੀਏਟਰਾਂ ਦਾ ਉਦਘਾਟਨ ਕਰਨ ਪਹੁੰਚੇ ਨੇ।
ਗਵਰਨਮੈਂਟ ਮੈਡੀਕਲ ਕਾਲਜ ਹੈ ਸਾਡਾ, ਬੜਾ ਪ੍ਰੈਸਟੀਜੀਅਸ ਮੈਡੀਕਲ ਕਾਲਜ ਹੈ ਰਜਿੰਦਰਾ ਹਸਪਤਾਲ। ਅ, ਇਹਦੇ ਵਿੱਚ ਜਿਹੜਾ ਇਹਦਾ ਇਨਫਰਾਸਟ੍ਰਕਚਰ ਹੈ, ਉਹਨੂੰ ਅਸੀਂ ਲਗਾਤਾਰ ਅਪਗ੍ਰੇਡ ਕਰ ਰਹੇ ਹਾਂ ਜੀ। ਟੋਟਲ ਅੱਠ ਆਪਰੇਸ਼ਨ ਥੀਏਟਰ ਜਿਹਨਾਂ ਨੂੰ ਅਸੀਂ ਅਪਗ੍ਰੇਡ ਕੀਤਾ। ਅੱਜ ਅਸੀਂ ਚਾਰ ਜਿਹੜੇ ਹੈਗੇ ਆ, ਚਾਰ ਪਹਿਲਾਂ ਚੱਲਦੇ ਪਏ ਆ। ਇਹ ਜਿਹੜੇ ਚਾਰ ਇਹਨਾਂ ਦਾ ਅੱਜ ਆਪਾਂ ਜਿਹੜਾ ਹੈਗਾ ਉਹ ਅ, ਲੋਕਾਂ ਨੂੰ ਡੈਡੀਕੇਟ ਕਰਨੇ ਆ ਜੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਮਤਲਬ ਕਿ ਬਹੁਤ ਜ਼ਿਆਦਾ ਬਿਜ਼ੀ ਸੀ ਸ਼ਡਿਊਲ, ਉਹਨਾਂ ਨੇ ਮੈਨੂੰ ਕਿਹਾ, ਡਾਕਟਰ ਸਾਹਿਬ ਜਾਓ, ਲੋਕਾਂ ਨੂੰ ਸੁਵਿਧਾ ਜਿਹੜੀ ਹੈਗੀ ਆ ਉਹਦੇ 'ਚ ਡਿਲੇ ਨਹੀਂ ਹੋਣਾ ਚਾਹੀਦਾ, ਜਾਓ ਲੋਕਾਂ ਨੂੰ ਡੈਡੀਕੇਟ ਕਰੋ ਜਾ ਕੇ।
ਡਾਕਟਰ ਸਾਹਿਬ, ਕਿੰਨੀ ਕੁ ਲਾਗਤ ਇਹਨਾਂ ਚੀਜ਼ਾਂ ਦੇ ਉੱਪਰ ਆ ਰਹੀ ਹੈ, ਕਿੰਨੀ ਲਾਗਤ?
ਇਹਦੀ ਅ, ਲਾਗਤ ਅ, ਮੇਰੇ ਖਿਆਲ ਸਾਢੇ ਸੱਤ ਕਰੋੜ ਦੀ ਲਾਗਤ ਹੈ। ਤੁਸੀਂ ਦੇਖੋਗੇ ਜਿਹੜੇ ਆਪਰੇਸ਼ਨ ਥੀਏਟਰ ਹੈ, ਕਿਸੇ ਵੀ ਜਿਹੜੇ ਪ੍ਰਾਈਵੇਟ ਹਸਪਤਾਲ ਤੋਂ, ਜਿਹੜੇ ਕਾਰਪੋਰੇਟ ਹਸਪਤਾਲ ਤੋਂ ਘੱਟ ਨਹੀਂ ਹੈ ਜੀ ਮਤਲਬ ਉਹਨਾਂ ਦੀ।
ਸਰ, ਲਗਾਤਾਰ ਇਹ ਵਿੱਚ ਕਿਸੇ ਕੁਝ ਇਹੋ ਜਿਹੇ ਇਕਵਿਪਮੈਂਟ ਨੇ ਜਿਹੜੇ ਬਹੁਤ ਜ਼ਿਆਦਾ ਅਤਿਆਧੁਨਿਕ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦੱਸ ਦਿਓ।
ਜੀ ਹਾਂਜੀ, ਇਹਦੇ ਵਿੱਚ ਜਿਹੜੇ ਤੁਹਾਡੇ ਜਿਵੇਂ ਆਪਰੇਸ਼ਨ ਥੀਏਟਰ ਹੈ, ਇਹਦੇ 'ਚ ਜਿਹੜੀ ਹਵਾ ਹੈਗੀ ਆ, ਹਰ ਤਿੰਨ ਤੋਂ ਪੰਜ ਮਿੰਟ ਬਾਅਦ ਨਾ ਬਿਲਕੁਲ ਚੇਂਜ ਹੋ ਜਾਂਦੀ ਹੈ ਜੀ। ਉਹ ਫਰੈਸ਼ ਏਅਰ ਆਉਂਦੀ ਹੈ ਔਰ ਬਿਲਕੁਲ ਉਹਦਾ ਟੈਂਪਰੇਚਰ ਪ੍ਰੈਸ਼ ਪੋਜ਼ਿਟਿਵ ਪ੍ਰੈਸ਼ਰ, ਮਤਲਬ ਬਾਹਰੋਂ ਹਵਾ ਆਪਰੇਸ਼ਨ ਥੀਏਟਰ 'ਚ ਨਹੀਂ ਜਾਂਦੀ, ਆਪਰੇਸ਼ਨ ਥੀਏਟਰ 'ਚੋਂ ਬਾਹਰ ਆਏਗੀ। ਉਹ ਸਿਰਫ ਜਿਹੜੀ ਟਰੀਟਡ ਏਅਰ ਅੰਦਰ ਜਾਏਗੀ। ਇਹ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਜੀ ਸਾਰੇ ਜਿਹੜੇ ਬਿਲਕੁਲ ਜਿਹੜੇ ਇਹਦੇ 'ਚ ਏਅਰ ਹੈਂਡਲਿੰਗ ਯੂਨਿਟ ਲੱਗੇ ਹੋਏ ਆ ਔਰ ਬਿਲਕੁਲ ਸਟੇਟ ਆਫ the art ਹੈ। ਚਾਰ ਹੈ ਔਰ ਇੱਕ ਨਵਾਂ ਜਿਹੜਾ ਹੈਗਾ ਉਹ ਪੇਨ ਮੈਨੇਜਮੈਂਟ ਕਲੀਨਿਕ, ਇਹ ਪਹਿਲਾਂ ਨਹੀਂ ਸੀ। ਸਾਡੇ ਪੈਲੀਏਟਿਵ ਕਨਸੈਪਟ ਹੈ, ਕਿਸੇ ਨੂੰ ਇਹੋ ਜਿਹੀ ਬਿਮਾਰੀ ਹੋ ਗਈ ਕਿ ਉਹਦੇ ਦਰਦ ਹੁੰਦੀ ਹੈ, ਜਿਵੇਂ ਕੈਂਸਰ ਖਾਸ ਕਰਕੇ, ਤੇ ਉਹਦਾ ਜਿਹੜਾ ਹੈਗਾ ਉਹਦੀ ਪੇਨ ਮੈਨੇਜਮੈਂਟ ਕਰਨੀ ਹੈ, ਉਹਦੇ ਵਾਸਤੇ ਸਪੈਸ਼ ਜਿਹੜੇ ਸੁਪਰ ਸਪੈਸ਼ਲਟੀ ਜਿਹੜੀ ਤੁਸੀਂ ਕਹਿ ਲਓ ਉਹ ਸਰਵਿਸਿਜ਼ ਹੈਗੀਆਂ। ਆਪਣੇ ਸੁਪਰ ਸਪੈਸ਼ਲਟੀ ਵਿੰਗ ਵੀ ਆ ਔਰ ਨਵੀਆਂ ਸਰਵਿਸਿਜ਼ ਵੀ ਸ਼ੁਰੂ ਕਰ ਰਹੇ ਹਾਂ। ਪੈਲੀਏਟਿਵ ਕੇਅਰ ਉਹਦੇ ਵਿੱਚ ਆ ਜਾਂਦੀ ਹੈ, ਜਿਹੜੀ ਪੇਨ ਮੈਨੇਜਮੈਂਟ ਹੈ, it's part of the palliative care ਜੀ।
ਡਾਕਟਰ ਸਾਹਿਬ, ਜਿਹੜੇ ਤਕਨੀਕਾਂ ਦੇ ਜਿਹੜੇ ਇਕਵਿਪਮੈਂਟ ਲੱਗਣ, ਲੱਗਦਾ ਵੀ ਜਿਹੜੇ ਬੱਚੇ ਸਿਖਲਾਈ ਕਰਨ ਵਾਸਤੇ ਆਉਂਦੇ ਨੇ, ਉਹਨਾਂ ਨੂੰ ਵੀ ਅੱਗੇ ਆ ਕੇ ਸੌਖਾ ਹੋਏਗਾ, ਸੌਖਾ?
ਉਹ ਬਿਲਕੁਲ ਜੀ, ਉਹਨਾਂ ਨੂੰ ਜਦੋਂ ਦੇਖੋ ਜੋ ਬੱਚਾ ਦੇਖਦਾ ਹੈਗਾ, ਤੁਸੀਂ ਇਹ ਨਹੀਂ ਕਿ ਤੁਸੀਂ ਬੱਚੇ ਨੂੰ ਕਹਿੰਦੇ ਕੀ ਉਹ ਪੜ੍ਹਾਉਂਦੇ ਕੀ ਉਹ, ਬੱਚਾ ਦੇਖਦਾ ਕੀ ਹੈ, ਉਹ ਦੇਖ ਕੇ ਜ਼ਿਆਦਾ ਸਿੱਖਦਾ, ਕਰਕੇ ਜ਼ਿਆਦਾ ਸਿੱਖਦਾ। ਉਹ ਇਹ ਸਾਰੀ ਜਿਹੜੀ ਲੇਟੈਸਟ ਇਕਵਿਪਮੈਂਟ ਹੈ, ਇੱਥੇ ਹੀ ਕੰਮ ਕਰਨਗੇ, ਉਹਨਾਂ ਨੂੰ ਮਾਡਰਨ ਟੈਕਨੀਕ ਸਿੱਖਣਗੇ, ਮਾਡਰਨ ਜਿਹੜੇ ਵਰਕਿੰਗ ਐਨਵਾਇਰਮੈਂਟ ਉਹਨਾਂ ਨੂੰ ਬਹੁਤ ਅੱਛਾ ਮਿਲੇਗਾ ਔਰ ਉਹ ਅ, ਮਤਲਬ ਜਿਹੜੀ ਉਹਨਾਂ ਦੀ ਜਿਹੜੀ ਨੌਲੇਜ we up to date ਹੋਏਗੀ ਔਰ ਉਹਨਾਂ ਦਾ ਜਿਹੜਾ ਵਰਕਿੰਗ ਐਨਵਾਇਰਮੈਂਟ we up to date ਹੋਏਗਾ, ਉਹ ਤਾਂ ਹੀ ਹੋਏਗਾ ਜੀ।
ਬਿਲਕੁਲ ਜੀ, ਠੀਕ ਹੈ।
ਬਿਲਕੁਲ, ਡਾਕਟਰ ਬਲਬੀਰ ਸਿੰਘ ਇਸ ਟਾਈਮ ਪਹੁੰਚੇ ਹੋਏ ਨੇ। ਸੋ ਪਟਿਆਲਾ ਦੇ ਵਿੱਚ ਇੱਕ
ਨਹੀਂ, ਉਹਨਾਂ ਨੂੰ ਉਹਨਾਂ ਨੂੰ ਨਾ ਲੋਕਾਂ ਨਾਲ ਮਤਲਬ ਹੈ, ਨਾ ਕਿਸੇ ਕੰਮ ਨਾਲ ਮਤਲਬ ਹੈ, ਉਹਨਾਂ ਨੂੰ ਆਪਣੀ ਸੱਤਾ ਨਾਲ ਮਤਲਬ ਹੈ। ਠੀਕ ਹੈ ਜੀ। ਹਾਂਜੀ, ਦੇਖੋ ਇਹ ਜਿਹੜਾ ਇਹ ਫੈਸਲਾ ਹੁੰਦਾ, ਇਹ ਪਾਰਟੀ ਦੇ ਫੈਸਲੇ ਹੁੰਦੇ ਆ। ਮੇਰੇ ਵਾਸਤੇ ਕੋਈ ਕੋਈ ਮਤਲਬ ਚੀਜ਼ ਨਾ ਐਮ ਐਲ ਏ, ਨਾ ਐਮ ਪੀ, ਨਾ ਮੁੱਖ ਮੰਤਰੀ, ਉਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਮੇਰੀ ਲੀਡਰਸ਼ਿਪ ਦਾ ਮੇਰੇ ਤੇ ਟਰਸਟ ਹੈ ਜੋ ਮੇਰੇ ਤੇ ਕਰਦੇ ਆ ਔਰ ਲੋਕਾਂ ਦਾ ਮੇਰੇ ਤੇ ਟਰਸਟ ਹੈ, ਉਹ ਜ਼ਿਆਦਾ ਇੰਪੋਰਟੈਂਟ ਹੈ। ਇਹ ਚੱਲਦਾ ਰਹੇਗਾ ਜੀ, ਪਾਰਟੀ ਜਿਹਨੂੰ ਕਹੇਗੀ ਉਹ ਲੜੇਗਾ।
ਸੋ ਡਾਕਟਰ ਬਲਬੀਰ ਸਾਡੇ ਨਾਲ ਅ, ਮੌਜੂਦ ਨੇ, ਇਸ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਅ, ਕਿਸ ਤਰ੍ਹਾਂ ਦਾ ਜਿਹੜਾ ਮੋਡਿਊਲਰ ਫੋਰ ਮੋਡਿਊਲਰ ਜਿਹੜੇ ਆਪਰੇਸ਼ਨ ਥੀਏਟਰ ਜਿਹੜੇ ਹੈਗੇ ਬਣੇ ਨੇ?
ਇਹ ਮਾਡੂਲਰ ਆਪਰੇਸ਼ਨ ਥੀਏਟਰ ਹੈ ਜੀ। ਇਹਦੇ 'ਚ ਕੀ ਹੁੰਦਾ ਕਿ ਜਿਹੜੇ ਨਾਰਮਲ ਆਪਰੇਸ਼ਨ ਥੀਏਟਰ ਹੁੰਦੇ ਸੀ, ਉਹਨਾਂ 'ਚ ਵੱਧ ਤੋਂ ਵੱਧ ਏਅਰ ਕੰਡੀਸ਼ਨਰ ਲੱਗਿਆ ਹੁੰਦਾ ਸੀ। ਪਹਿਲਾਂ ਉਹ ਵੀ ਨਹੀਂ ਹੁੰਦੇ ਸੀ, ਫਿਰ ਏਸੀ ਆ ਗਏ, ਫਿਰ ਸਪਲਿਟ ਏਸੀ ਆ ਗਏ। ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਇਹ ਇਹਦੇ 'ਚ ਨਾ ਏਅਰ ਹੈਂਡਲਿੰਗ ਯੂਨਿਟ ਹੁੰਦਾ।
ਔਰ ਇਹਦੇ 'ਚ ਤੁਸੀਂ ਦੇਖੋਗੇ ਅੰਦਰ ਜਾ ਕੇ ਸਾਰਾ ਉਹਦਾ ਮੈਟੈਲਿਕ ਹੋਏਗਾ ਔਰ ਸਾਰੇ ਜਿਹੜੇ ਪੇਂਟ ਵੀ ਹੋਣਗੇ, ਉਹਦੇ ਤੇ ਕੋਈ ਬੈਕਟੀਰੀਆ, ਵਾਇਰਸ ਗਰੋ ਨਹੀਂ ਕਰ ਸਕਦਾ ਜੀ।
ਜੀ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਕ ਜਿਹੜੀ ਨਿਕਲ ਕੇ ਗੱਲ ਆ ਰਹੀ ਹੈਗੀ ਹੈ ਕਿ ਚਰਚਾ ਦਾ ਵਿਸ਼ਾ ਵਿਸ਼ਾ ਹੈ ਕਿ ਡਾਕਟਰ ਬਲਬੀਰ ਹੈ ਜਿਹੜੇ ਹੈਗੇ ਉਹ ਐਮਪੀ ਦੀ ਇਲੈਕਸ਼ਨ ਲੜਨਗੇ, ਸਰ ਇਹਦੇ ਤੇ ਕਿੰਨੀ ਕੁ ਸੱਚਾਈ?
ਦੇਖੋ, ਗੱਲ ਇਹ ਹੈਗੀ ਕਿ ਪਾਰਟੀ ਨੇ ਫੈਸਲਾ ਕਰਨਾ ਹੈ, ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ।
ਪਾਰਟੀ ਦਾ ਫੈਸਲਾ ਹੋ ਗਿਆ, ਤੁਹਾਡੀ ਤਿਆਰੀ ਹੈ?
ਜੋ ਪਾਰਟੀ ਨੇ ਜੋ ਮੈਨੂੰ ਪਾਰਟੀ ਨੇ ਅੱਜ ਤੱਕ ਜ਼ਿੰਮੇਵਾਰੀ ਦਿੱਤੀ ਹੈ ਜੀ, ਚਾਹੇ ਉਹ ਮਤਲਬ ਪਾਰਟੀ ਦੇ ਜਥੇਬੰਦਕ, ਮੈਨੂੰ ਪਹਿਲਾਂ ਜਥੇਬੰਦੀ 'ਚ ਵੀ ਮੈਂ ਕੰਮ ਕੀਤਾ, ਤੁਸੀਂ ਜਾਣਦੇ ਹੋ, ਮੈਂ ਨੀਚੇ ਤੋਂ ਲੈ ਕੇ ਜ਼ੋਨ ਪ੍ਰਧਾਨ ਔਰ ਫਿਰ ਜਿਹੜਾ ਸਹਿ ਪ੍ਰਧਾਨ, ਮੈਨੂੰ ਜੋ ਵੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਫਿਰ ਐਮਐਲਏ ਦੀ ਦਿੱਤੀ, ਫਿਰ ਮੈਨੂੰ।
ਜੀ ਐਮਪੀ ਦੇ ਟਿਕਟ ਮਿਲਦੀ ਹੈ ਤੇ ਤਿਆਰੀਆਂ
ਦੇਖੋ, ਤਿਆਰੀ ਪਾਰਟੀ ਦੀ ਤਿਆਰੀ ਹੈ ਜੀ, ਆਪਾਂ ਤਾਂ ਸਿਪਾਹੀ ਆ ਪਾਰਟੀ ਦੇ, ਆਪਾਂ ਤਾਂ ਮੋਰਚੇ ਤੇ ਜਿਹੜੇ ਕਹੇਗੀ ਉਸ ਮੋਰਚੇ ਤੇ ਲੜ ਜਾਂਗੇ ਆਪਾਂ ਜਾ ਕੇ।
ਜੀ। ਐਮਪੀ ਪਰਨੀਤ ਕੌਰ ਹੈ ਜਿਹੜੇ ਬੀਜੇਪੀ ਜੁਆਇਨ ਕਰ ਰਹੇ ਨੇ, ਸੋ ਕਿਸ ਤਰ੍ਹਾਂ ਦੇਖਦੇ ਹੋ ਸਰ,
ਦੇਖੋ, ਇਹਨਾਂ ਲੋਕਾਂ ਨੂੰ ਇਹ ਚਾਰ ਵਾਰੀ ਰਹਿ ਚੁੱਕਿਆ ਪਹਿਲਾਂ ਵੀ ਨਾ ਜੀ, ਇਹਨਾਂ ਨੂੰ ਲੋਕਾਂ ਨੂੰ ਸਿਰਫ ਤੇ ਸਿਰਫ ਸੱਤਾ ਨਾਲ ਮਤਲਬ ਹੈ, ਇਹਨਾਂ ਨੂੰ ਲੋਕਾਂ ਦੇ ਨਾਲ ਕੋਈ ਮਤਲਬ ਨਹੀਂ ਹੈ।
ਲੱਗਦਾ ਫਾਈਟ ਹੋ ਸਕਦੀ ਹੈ?
ਕੋਈ ਗੱਲ ਨਹੀਂ ਜੀ, ਪਾਰਟੀ ਤਿਆਰ ਹੈ ਜੀ, ਮੈਂ ਕਹਿੰਦਾ ਫਾਈਟ ਤਾਂ ਹੈ ਨਹੀਂ ਗੀ ਵੈਸੇ ਹੁਣ।
ਜੀ ਬਿਲਕੁਲ, ਕਹਿੰਦੇ ਪਾਰਟੀ ਤਿਆਰ ਹੈਗੀ ਆ। ਸੋ ਇਸ ਟਾਈਮ ਤੁਸੀਂ ਦੇਖ ਸਕਦੇ ਹੈਗੇ ਹੋ ਚਾਰ ਮਡਲਿਊਰ ਜਿਹੜੇ ਆਪਰੇਸ਼ਨ ਥੀਏਟਰ ਦਾ ਉਦਘਾਟਨ ਕਰਨ ਪਹੁੰਚੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਕਰੋੜਾਂ ਰੁਪਏ ਦੇ ਪ੍ਰੋਜੈਕਟ ਦਾ, ਤਕਰੀਬਨ ਸੱਤ ਕਰੋੜ ਰੁਪਏ ਦਾ ਪ੍ਰੋਜੈਕਟ ਹੈਗਾ। ਸੋ ਇਹਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਨਾਲ ਐਚ ਐਸ ਰੇਖੀ ਐਮ ਐਸ ਨੇ। ਸੋ ਉਹਨਾਂ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਸਾਰੇ ਤੁਸੀਂ ਦੇਖ ਸਕਦੇ ਹੋ ਸਰਕਾਰੀ ਮੈਡੀਕਲ ਕਾਲਜ ਜਿਹੜਾ ਹੈਗਾ ਵਿਖੇ ਉਦਘਾਟਨ ਕੀਤਾ ਹੈਗਾ ਕੈਬਨਿਟ ਮਿਨਿਸਟਰ ਡਾਕਟਰ ਬਲਬੀਰ ਸਿੰਘ ਨੇ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹੈਗੇ ਆ ਕਿ ਕੈਬਨਿਟ ਮੰਤਰੀ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਅਤੇ ਮੈਡੀਕਲ ਖੋਜਾਂ ਦੇ ਖੋਜ ਵਿਭਾਗ ਦੇ ਮੰਤਰੀ ਡਾਕਟਰ ਬਲਬੀਰ ਵੱਲੋਂ ਜਿਹੜਾ ਹੈਗਾ ਉਦਘਾਟਨ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਨੇ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੀਆਂ। ਸੋ Daily Post Punjabi ਦੇ ਨਾਲ ਗੱਲਬਾਤ ਕਰਦੇ ਹਾਂ, ਡਾਕਟਰ ਬਲਬੀਰ ਨੇ ਕਿਹਾ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਹ ਮਰੀਜ਼ਾਂ ਦੇ ਲਈ ਕਾਫੀ ਲਾਹੇਵੰਦ ਸਾਬਿਤ ਹੋ ਸਕਦਾ ਹੈਗਾ ਇਹ ਆਪਰੇਸ਼ਨ ਥੀਏਟਰ। ਸੋ ਚਾਰ ਥੀਏਟਰ ਜਿਹੜੇ ਨੇ ਉਹ ਪਟਿਆਲਾ ਦੇ ਵਿੱਚ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਨਵੀਂ ਟੈਕਨੋਲੋਜੀ ਵਾਲੇ ਖੁੱਲ੍ਹ ਰਹੇ ਨੇ। ਸੋ ਕਿਤੇ ਨਾ ਕਿਤੇ ਮਰੀਜ਼ਾਂ ਦੇ ਲਈ ਕਾਫੀ ਲਾਹੇਵੰਦ ਚੀਜ਼ ਸਾਬਿਤ ਹੋ ਸਕਦੀ ਹੈਗੀ ਆ।
ਇਹਦਾ ਪੇਸ਼ੈਂਟਸ ਨੂੰ ਫਾਇਦਾ ਹੋਏਗਾ, ਇਹਦੇ ਜਿਹੜੇ ਸਾਡੇ ਡਾਕਟਰਸ ਹੈ, ਜੂਨੀਅਰ ਡਾਕਟਰਸ, ਪੋਸਟ ਗ੍ਰੈਜੂਏਟਸ, ਜਿਹੜੇ ਆਪਣੇ ਸੀਨੀਅਰ ਰੈਜ਼ੀਡੈਂਟਸ ਆ, ਉਹਨਾਂ ਨੂੰ ਸਾਰਿਆਂ ਨੂੰ ਫਾਇਦਾ ਹੋਏਗਾ। ਉਹਨਾਂ ਨੂੰ ਪਹਿਲਾਂ ਸਾਈਮੂਲੇਟਰ ਤੇ ਉਹਨਾਂ ਨੂੰ ਇੱਕ ਜਿਹੜਾ ਹੈਗਾ ਉਹ ਸਾਰਾ ਸਿੱਖਣ ਦਾ ਮੌਕਾ ਮਿਲੇਗਾ। ਜਦੋਂ ਉਹਦੇ ਵਿੱਚ ਪਰਫੈਕਟ ਹੋ ਜਾਣਗੇ, ਫਿਰ ਉਹਨਾਂ ਨੂੰ ਜਿਹੜਾ ਹਿਊਮਨ ਬੀਇੰਗ ਦੇ ਉੱਤੇ ਉਹਨਾਂ ਨੂੰ ਅੰਡਰ ਸੁਪਰਵਿਜ਼ਨ ਜਿਹੜਾ ਹੈਗਾ, ਉਹਦੇ ਵਿੱਚ ਵੀ ਸਾਡੇ ਕੋਲ ਸਾਰਾ ਜਦੋਂ ਜੋ ਵੀ ਕਰਨਗੇ, ਜਿਹੜਾ ਸੀਨੀਅਰ ਡਾਕਟਰ ਹੈ ਉਹ ਉਹਨਾਂ ਨੂੰ ਆਬਜ਼ਰਵ ਕਰ ਰਿਹਾ ਹੋਵੇਗਾ ਵੀ ਠੀਕ ਕਰ ਰਿਹਾ, ਨਹੀਂ ਕਰ ਰਿਹਾ, ਜੇ ਗਲਤ ਕਰ ਰਿਹਾ ਹੋਵੇਗਾ। ਇਹ ਸਾਰੀ ਸੁਵਿਧਾ ਹੈਗੀ ਹੈ, ਇਹ ਪਹਿਲਾਂ ਨਹੀਂ ਸੀ। ਤੁਸੀਂ ਦੇਖ ਰਹੇ ਹੋ ਮੋਨੀਟਰ ਲੱਗੇ ਹੋਏ ਆ, ਉਹਦੇ ਤੇ ਸਾਰਾ ਕੁਝ ਆਏਗਾ ਕਿ ਡਾਕਟਰ ਸਰਜਰੀ ਠੀਕ ਕਰ ਰਿਹਾ ਕਿ ਨਹੀਂ ਕਰ ਰਿਹਾ। ਪਹਿਲਾਂ ਤੁਸੀਂ ਜਿਹੜਾ ਜਿਹੜੀ ਪਹਿਲੀਆਂ ਗੱਲਾਂ ਹੁੰਦੀਆਂ ਸੀ ਨਾ ਵੀ ਕੈਂਚੀ ਭੁੱਲ ਗਏ, ਫਲਾਨਾ ਭੁੱਲ ਗਿਆ, ਉਹ ਨਹੀਂ ਹੁਣ ਹੋ ਸਕਦਾ। ਇਹ ਇਹ ਸਾਰਾ
ਸੋ ਕਿ ਲਾਗਤ ਦੀ ਗੱਲ ਕਰੀਏ ਕਿੰਨੀ ਕੁ ਇਹਦੀ ਲਾਗਤ?
ਸਾਢੇ ਸੱਤ ਕਰੋੜ ਦਾ ਟੋਟਲ ਖਰਚਾ, ਤੁਹਾਨੂੰ ਬਾਕੀ ਦੇ ਵੀ ਦਿਖਾਉਂਦੇ ਆ ਜੀ।
ਸਰ ਪੋਲੀਟੀਕਲ ਗੱਲ ਕਰੀਏ ਥੋੜਾ ਜਿਹਾ ਕਿ ਪ੍ਰਨੀਤ ਕੌਰ ਹੈ ਜਿਹੜੀ ਉਹ ਆਪਣਾ ਬੀਜੇਪੀ 'ਚ ਜੁਆਇਨ ਕਰ ਰਹੇ ਨੇ, ਸੋ ਕਿਸ ਤਰ੍ਹਾਂ ਦੇਖਦੇ ਹੋ?
ਉਹ ਆਪਣੀ ਪਾਰਟੀ ਛੱਡ ਕੇ ਭੱਜ ਰਹੇ ਆ ਜੀ। ਉਹ ਕਿਉਂ ਭੱਜ ਰਹੇ ਆ? ਉਹ ਆਪਣੀ ਪਾਰਟੀ ਛੱਡ ਕੇ ਭੱਜ ਰਹੇ ਆ। ਕੀ ਉਹ ਕੀ ਉਹ ਕੀ ਉਹ ਅ, ਪੰਜਾਬ ਨੂੰ ਬਚਾਉਣ ਲਈ ਭੱਜ ਰਿਹਾ ਜਾਂ ਆਪਣੀ ਗੱਦੀ ਬਚਾਉਣ ਲਈ ਭੱਜ ਰਿਹਾ, ਆਪਣੇ ਪਰਿਵਾਰ ਨੂੰ, ਆਪਣੇ ਪਰਿਵਾਰ ਪਿੱਛੇ ਭੱਜ ਰਹੇ ਆ? ਮਾਨ ਸਰਕਾਰ ਪਿੰਡਾਂ ਵਿੱਚ ਜਾ ਕੇ ਕੈਂਪ ਲਾ ਰਹੀ ਆ, ਲੋਕਾਂ ਨੂੰ state of the art hospital ਦੇ ਰਹੀ ਆ, ਮੁਹੱਲਾ ਕਲੀਨਿਕ ਦੇ ਰਹੀ ਆ, ਸੀਐਮ ਦੀ ਯੋਗਸ਼ਾਲਾ ਸ਼ੁਰੂ ਕਰ ਰਹੀ ਆ, ਲੋਕਾਂ ਨੂੰ ਅ, ਮਤਲਬ ਅੱਛੀ ਐਜੂਕੇਸ਼ਨ, ਹੈਲਥ ਸਹੂਲਤ, ਸਿਹਤ ਸਹੂਲਤਾਂ ਦੇ ਰਹੀ ਆ। ਲੋਕਾਂ ਨੂੰ ਤਾਂ ਸਰਕਾਰ ਤੋਂ ਇਹੀ ਚਾਹੀਦਾ ਨਾ ਜੀ। ਲੋਕਾਂ ਨੂੰ ਕੀ ਚਾਹੀਦਾ? ਸਿਹਤ, ਸਿੱਖਿਆ, ਰੁਜ਼ਗਾਰ, ਉਹ ਮਾਨ ਸਰਕਾਰ ਦੇ ਰਹੀ ਹੈ।